ਪਜਾਬੀਉ, ਐਤਕੀ ਵਾਰ ਤੁਸੀਂ ਉੱਨੀ ਸੌ ਸੰਤਾਲੀ ਵਾਲੀ ਗਲਤੀ ਨਾ ਕਰ ਜਿਓ, ਸਮਾਂ ਉਹੀ ਆਉਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਵੀਡੀਓ ਪੂਰੀ ਦੇਖਿਓ। ਗੱਲ ਇਹ ਹੈ ਵੀ ਇਸ ਟਾਈਮ ਵਰਤਮਾਨ ਦੇ ਵਿੱਚ ਦੁਨੀਆ ਦੇ ਵੱਡੇ ਦੇਸ਼ ਆ ਜਿਹੜੇ ਤੀਜੀ ਵਰਲਡ ਵਾਰ ਵੱਲ ਵਧ ਰਹੇ ਆ। ਵੱਡੇ ਦੇਸ਼ਾਂ ਦੇ ਭੇੜ ਦੇ ਵਿੱਚੋਂ ਹਮੇਸ਼ਾ ਹੀ ਨਵੇਂ ਦੇਸ਼ ਆ ਜਿਹੜੇ ਉਹ ਜਨਮ ਲੈਂਦੇ ਆਏ ਆ, ਅਤੇ ਐਤਕੀ ਵੀ ਉਹ ਸਮਾਂ ਜਿਹੜਾ ਆਉਣ ਵਾਲਾ ਹੀ ਹੈ। ਪਿਛਲੇ ਦਿਨੀਂ ਛੇ ਸੱਤ ਤਰੀਕ ਨੂੰ ਬ੍ਰਾਜ਼ੀਲ ਦੇ ਵਿੱਚ ਬ੍ਰਿਕਸ ਸੰਮੇਲਨ ਸੀ ਅਤੇ ਜਿਹਦੇ ਵਿੱਚ ਕਈ ਦੇਸ਼ ਇਕੱਠੇ ਹੋਏ ਸੀ, ਅਤੇ ਉਹ ਦੇਸ਼ ਆ ਜਿਹੜੇ ਅਮੈਰੀਕਾ ਦੇ ਡਾਲਰ ਨੂੰ ਜਿਹੜੀ ਹੈਗੀ ਆ ਟੱਕਰ ਦੇ ਰਹੇ ਆ। ਇਸ ਟਾਈਮ ਦੁਨੀਆ ਦੇ ਵਿੱਚ ਜਿਹੜਾ ਹੈਗਾ ਡਾਲਰ ਦੇ ਨਾਲ ਵਪਾਰ ਹੁੰਦਾ ਅਤੇ ਡਾਲਰ ਜਿਹੜਾ ਹੈਗਾ ਦੁਨੀਆ ਦੇ ਵਿੱਚ ਕਿੰਗ ਹੈ। ਉੱਧਰ ਅਮਰੀਕਾ ਦੇ ਨਾਲ ਸਾਰੇ ਨਾਟੋ ਦੇਸ਼ ਖੜ੍ਹੇ ਨੇ, ਪੰਜਾਹ ਇਕਵੰਜਾ ਦੇਸ਼, ਅਤੇ ਇੱਧਰ ਬ੍ਰਿਕਸ ਦੇ ਨਾਲ ਹੈਗੇ ਨੇ ਜਿਹੜੇ ਅਤੇ ਰਸ਼ੀਆ, ਚੀਨ, ਦੱਖਣੀ ਅਫਰੀਕਾ, ਬ੍ਰਾਜ਼ੀਲ, ਈਰਾਨ, ਮਿਸ਼ਰ, ਇੰਡੋਨੇਸ਼ੀਆ, ਅਰਜਨਟੀਨਾ, ਇਥੋਪੀਆ, ਯੂ ਏ ਈ ਅਤੇ ਭਾਰਤ। ਹੁਣ ਗੱਲ ਇਹ ਹੈ ਵੀ ਇਸ ਸੰਮੇਲਨ ਦੇ ਵਿੱਚ ਭਾਰਤ ਦਾ ਸਿੱਧੇ ਤੌਰ 'ਤੇ ਸਾਥ ਦੇਣਾ ਰਸ਼ੀਆ ਦਾ ਤਾਂ ਸਮਝ ਲਓ ਅਮਰੀਕਾ ਨੂੰ ਚੁਣੌਤੀ ਹੈ। ਅਤੇ ਅਮਰੀਕਾ ਨੇ ਪਹਿਲੇ ਹੀ ਐਲਾਨ ਕਰਿਆ ਸੀ ਵੀ ਜੇ ਭਾਰਤ ਰਸ਼ੀਆ ਨਾਲ ਲੈਣ ਦੇਣ ਰੱਖੂਗਾ ਤਾਂ ਅਸੀਂ ਪੰਜ ਸੌ ਪਰਸੈਂਟ ਜਿਹੜਾ ਹੈਗਾ ਉਹ ਟੈਰਿਫ ਲਾਵਾਂਗੇ। ਅਤੇ ਇਹਦਾ ਮਤਲਬ ਜਿਹੜਾ ਹੈਗਾ ਵੀ ਟੈਰਿਫ ਵੀ ਲੱਗੂਗਾ ਅਤੇ ਇਹ ਦੇਸ਼ ਆ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਵੀ ਆਉਣਗੇ। ਅਤੇ ਅੱਜ ਹੀ ਜਿਹੜਾ ਹੈਗਾ ਨਾਟੋ ਦੇ ਮੁਖੀ ਦਾ ਵੀ ਜਿਹੜਾ ਹੈਗਾ ਬਿਆਨ ਆਇਆ ਵੀ ਭਾਈ ਤਿਆਰੀ ਰੱਖੋ। ਹੁਣ ਗੱਲ ਇਹ ਹੈ ਵੀ ਇਹ 'ਚ ਇਹਦੇ ਵਿੱਚ ਪੰਜਾਬ ਦਾ ਕੀ ਫਾਇਦਾ? ਜੇ ਜੰਗ ਲੱਗਦੀ ਹੈ ਤਾਂ ਇਹ ਸਾਊਥ ਚਾਈਨਾ ਸੀ ਦੇ ਵਿੱਚ ਲੱਗੂਗੀ ਅਤੇ ਪੰਜਾਬ ਨੂੰ ਇਹਦਾ ਬਹੁਤ ਵੱਡਾ ਫਾਇਦਾ। ਤੋ ਸਿੱਖਾਂ ਨੂੰ ਇਸ ਇਸ ਟਾਈਮ ਆਪਸ ਆਪਸ ਵਿੱਚ ਜਿਹੜੀਆਂ ਹੈਗੀਆਂ ਲੜਾਈਆਂ ਛੱਡ ਕੇ ਸੁਚੇਤ ਰਹਿਣਾ ਚਾਹੀਦਾ ਅਤੇ ਉੱਨੀ ਸੌ ਸੰਤਾਲੀ ਵਾਲੀ ਗਲਤੀ ਨਹੀਂ ਕਰਨੀ ਚਾਹੀਦੀ। ਡਿਪਲੋਮੈਟਿਕ ਜਿਹੜੇ ਹੈਗੇ ਆ ਉਹਨੂੰ ਲੈਵਲ ਨੂੰ ਤਕੜਾ ਕਰਨਾ ਚਾਹੀਦਾ। ਆਪਣੇ ਬੁੱਧੀਜੀਵੀ ਹੈ ਜਿਹੜੀ ਉਹ ਮਤਲਬ ਕਿ ਉਹਨਾਂ ਦੀਆਂ ਟੀਮਾਂ ਬਣਾਉਣੀਆਂ ਚਾਹੀਦੀਆਂ, ਫੇਰ ਹੀ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜ਼ਮੀਨਾਂ ਅਤੇ ਕਿਸਾਨੀ ਅਤੇ ਜਿਹੜੀ ਹੈਗੀ ਆ ਨੌਜਵਾਨੀ ਉਹ ਬਚ ਸਕਦੀ ਆ। ਅਤੇ ਇਹਦੇ ਬਾਰੇ ਜਿਹੜੀ ਹੈਗੀ ਆ ਸੋਚਣ ਅਤੇ ਵਿਚਾਰਨ ਦੀ ਜ਼ਰੂਰਤ ਹੈ। ਅਤੇ ਚੈਨਲ ਨੂੰ ਸੰਬਸਕ੍ਰਿਬ ਕਰੋ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਹਾਂ ਗੱਲ। ਪੰਜਾਬ ਭਵਿੱਖ ਦੇ ਵਿੱਚ ਆਪਣੇ ਰਾਜ ਵੱਲ ਵਧ ਰਿਹਾ।